ਵਾਹਿਗੁਰੂ, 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 ਵਾਹਿਗੁਰੂ। ਓਹੋ ਹੋ ਬਾਈ, ਇੰਨਾ ਪਾਣੀ, ਏਦਾਂ ਲੱਗਦਾ ਸਮੁੰਦਰ ਹੁੰਦਾ ਜਿਵੇਂ। ਮੈਂ ਹੂੰ ਪੰਜਾਬ, ਦਿਲਜੀਤ ਦੋਸਾਂਝ ਵੀਰਾ ਕਹਿੰਦਾ। ਓਏ ਗੁਰੂਆਂ ਦੀ ਧਰਤੀ ਆ, ਇਹਨੂੰ ਕੋਈ ਨਹੀਂ ਉਹ ਨੁਕਸਾਨ ਪਹੁੰਚਾ ਸਕਦਾ। ਕਿਉਂਕਿ ਪੰਜਾਬੀ ਸਰਬੱਤ ਦਾ ਭਲਾ ਮੰਗਦੇ ਆ, ਕਦੇ ਕਿਸੇ ਦਾ ਨੁਕਸਾਨ ਨਹੀਂ ਮੰਗਦੇ। ਹਰ ਇੱਕ ਧਰਮ ਦੇ ਲਈ ਖੜ੍ਹ ਜਾਂਦੇ ਆ ਸਿੱਖ। ਸਿੱਖ ਆਪਣੀ ਜਾਨ ਵੀ ਦੇ ਦਿੰਦੇ ਕਿਸੇ ਵਾਸਤੇ। ਬੜੇ ਬੜੇ ਆਏ ਝੁਕਾਉਣ ਵਾਲੇ ਪੰਜਾਬ ਨੂੰ, ਪਰ ਝੁਕਦੇ ਨਹੀਂ। ਆਹ ਦੇਖੋ ਸੱਤ ਰੰਗੀ ਪੀਂਘ ਦੇਖੋ। ਇੱਦਾਂ ਲੱਗਦਾ ਜਿਵੇਂ ਸੂਰਜ ਵੀ ਸਲਾਮ ਕਰ ਰਿਹਾ ਪੰਜਾਬ ਨੂੰ, ਛਿਪਦਾ ਹੋਇਆ, ਝੁਕ ਰਿਹਾ ਉਹ ਵੀ ਪੰਜਾਬ ਲਈ।